ਕੋਠੇ ਦੇ ਆਲੇ ਦੁਆਲੇ ਸਾਰੇ ਦਰਖਤ ਪੱਟ ਦੇਣੇ ਆ, ਕੋਈ ਦਰਖਤ ਨਹੀਂ ਛੱਡਣਾ। ਮੌਜ ਨਾਲ ਮੋਟਰ ਵਾਲੇ ਕਮਰੇ 'ਚ ਲਾ ਕੇ ਏਸੀ ਟੌਰ ਨਾਲ ਦੁਪਹਿਰੇ ਸੋਇਆ ਕਰਾਂਗੇ।
ਕਿਉਂ ਦਰਖਤ ਪੱਟ ਦੇਣੇ ਆ?
ਓਏ ਬਾਈ, ਅੱਜ ਸਾਰੇ ਦਰਖਤ ਪੱਟ ਦੇਣੇ ਸੀ, ਕੋਈ ਦਰਖਤ ਨਹੀਂ ਛੱਡਣਾ।
ਦਰਖਤ ਤਾਂ ਤੁਸੀਂ ਪਹਿਲਾਂ ਨਹੀਂ ਛੱਡਿਆ, ਕਣਕ ਦੇ ਨਾੜ ਨੂੰ ਅੱਗ ਲਾ ਲਾ ਕੇ ਸਾਰੇ ਸਾਰੇ ਦਰਖਤ ਫੂਕਤੇ ਯਾਰ।
ਅੱਛਾ, ਤੁਹਾਡੇ ਵਰਗੇ ਕੀ ਕਰਦੇ ਨੇ? ਤੁਸੀਂ ਭਲੇ ਮਾਨਸੋ ਬਾਈ ਕੇ ਏਸੀ ਵਾਲੇ ਕਮਰੇ 'ਚ ਕਮੈਂਟ ਕਰੀ ਜਾਂਦੇ ਰਹਿੰਦੇ ਉਲਟ ਪੁਲਟ ਜੱਟਾਂ ਦੇ, ਵੀ ਐਂ ਕਰਦੇ ਆ ਜੱਟ, ਬਾਹ ਕਰਦੇ ਆ ਜੱਟ, ਤੇ ਭੋਰਾ ਕ ਹੱਗ ਕੇ ਲੀਂਡੀ ਮਾੜੀ ਜੀ ਪੱਚੀ ਤੀਹ ਲੀਟਰ ਪਾਣੀ ਰੋਲ ਦਿੰਦੇ ਹੋ, ਉਹਦਾ ਤੁਸੀਂ ਦੇਖਦੇ ਨਹੀਂ। ਜੱਟਾਂ ਦਾ ਝੋਨਾ ਤੁਹਾਡੇ ਚਾਹੁੰਦਾ।
ਹਾਂ, ਤੁਸੀਂ ਝੋਨੇ ਨੂੰ ਪਾਣੀ ਲਾਉਣੇ ਹੋ, ਇੰਨਾ ਇੰਨਾ ਪਾਣੀ ਖਰਾਬ ਕਰਦੇ ਹੋ ਉਹ। ਹੁਣ ਤੁਸੀਂ ਹੁਣ ਤੁਸੀਂ ਖੇਤ ਵਾਲੀਆਂ ਮੋਟਰਾਂ ਤੇ ਏਸੀ ਵੀ ਲਾਉਂਗੇ ਹੈ?
ਬਾਈ ਬਾਈ ਖੇਤ ਵਾਲੀਆਂ ਮੋਟਰਾਂ ਤੇ ਏਸੀ ਲਾਵਾਂਗੇ, ਮੌਜ ਨਾਲ ਦੁਪਹਿਰੇ ਪਿਆ ਕਰਾਂਗੇ। ਜੇ ਸਾਨੂੰ ਸਾਡੇ ਕਿੰਨੀ ਸਰਕਾਰ ਝਾਕੇ ਨਾ, ਅਸੀਂ ਢੂਹੀ ਨਾ ਮਾਰੀਏ ਗਾਰੇ 'ਚ ਪੈਰ ਲਵੇੜਨ ਦੀ, ਅਸੀਂ ਢੂਹੀ ਨਾ ਮਾਰੀਏ ਗਾਰੇ 'ਚ ਪੈਰ ਆਪਦੇ ਖਰਾਬ ਕਰਨ ਦੀ। ਬਾਈ ਅਸੀਂ ਕੱਚੀਆਂ ਫਸਲਾਂ ਬੀਜਿਆ ਕਰੀਏ, ਅਸੀਂ ਕੱਚੀਆਂ ਕੱਚੀਆਂ ਫਸਲਾਂ ਬੀਜ ਕੇ ਰਾਜ਼ੀ ਹਾਂ ਤੇ ਸਰਕਾਰ ਸਾਨੂੰ ਇਹਦਾ ਰੇਟ ਦੇਵੇ।
ਮੈਂ ਇਹ ਨਹੀਂ ਕਹਿੰਦਾ ਬੀਜੋ, ਪਰ ਤੁਸੀਂ ਦਰਖਤ ਕਿਉਂ ਮਚਾਏ ਨੇ?
ਦਰਖਤ ਮੱਚ ਜਾਂਦੇ ਆ ਬਾਈ ਯਾਰ, ਮਜਬੂਰੀ ਹੁੰਦੀ ਆ, ਕੀ ਕਰੀਏ? ਜੇ ਅਸੀਂ ਦਰਖਤ ਮਚਾਉਣੇ ਆ, ਅਸੀਂ ਦਰਖਤ ਲਾਉਣੇ ਵੀ ਦੁੱਗਣੇ। ਛੋਟੇ ਵਰਗੇ ਕੀ ਕਰਦੇ ਨੇ? ਤੁਸੀਂ ਕਿੰਨੇ ਕੁ ਦਰਖਤ ਲਾਉਣੇ ਹੋ?
ਅਸੀਂ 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 ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ ਹੈਗੇ।
ਕਿਉਂ ਨਹੀਂ ਲਾਉਂਦੇ ਤੁਸੀਂ?
ਅਸੀਂ ਤਾਂ ਕਮੈਂਟ ਕਰਨ ਵਾਲੇ ਆ, ਅਸੀਂ ਤਾਂ ਫੇਸਬੁੱਕ ਵਿਦਵਾਨ ਆਗੇ।
ਬਾਈ ਇਹੀ ਮੈਂ ਸ਼ੁਰੂ ਚ ਕਿਹਾ ਨਾ ਵੀ ਤੁਸੀਂ ਮੌਜ ਨਾਲ ਏਸੀ ਵਾਲੇ ਕਮਰਿਆਂ 'ਚ ਬਹਿ ਕੇ ਕਮੈਂਟ ਕਰੀ ਜਾਂਦੇ ਰਹਿੰਦੇ ਹੋ, ਜੱਟ ਐਂ ਕਰਦਾ, ਜੱਟ ਬਾਹ ਕਰਦਾ, ਜੱਟ ਸਾਰਿਆਂ ਦੇ ਚੁੱਭਦਾ।
ਕਰਦੇ ਹੋ ਤੁਸੀਂ ਕਿੰਨੇ ਦਰਖਤ ਫੂਕਤੇ ਹੋਣਾ ਤੁਸੀਂ? ਕਣਕ ਦੇ ਨਾੜ ਨੂੰ ਅੱਗ ਲਾ ਕੇ ਉਧਰ ਝੋਨੇ ਦੇ ਨਾੜ ਨੂੰ ਅੱਗ ਲਾ ਦਿੰਦੇ ਹੋ। ਅੱਗ ਲਾ ਕੇ ਐ ਨਹੀਂ ਦੇਖਦੇ ਵੀ ਕਿੰਨੇ ਦਰਖਤ ਫੂਕੇ ਜਾਣਗੇ, ਕਿੰਨੇ ਪਸ਼ੂਆਂ ਪੰਛੀਆਂ ਦਾ ਨੁਕਸਾਨ ਕਰਦੇ ਹੋ।
ਇੱਕ ਮਿੰਟ, ਇੱਕ ਮਿੰਟ, ਹੁਣ ਤੈਨੂੰ ਮੈਂ ਦੇਣਾ ਜਵਾਬ ਇਹ ਗੱਲ ਦਾ।
ਹਾਂ,
ਮੇਰੀ ਗੱਲ ਸੁਣ, ਜੇ ਅਸੀਂ ਬਾਈ ਦਰਖਤ ਫੂਕਦੇ ਆ ਨਾ, ਅਸੀਂ ਦਰਖਤ ਲਾਉਣੇ ਵੀ ਆ, ਅਸੀਂ ਦਰਖਤਾਂ ਦੀ ਸੇਵਾ ਵੀ ਕਰਦੇ ਆ। ਜੇ ਸਾਡਾ ਕੋਈ ਦਰਖਤ ਭੁੱਲ ਭੁਲੇਖੇ 'ਚ ਮੱਚ ਜਾਂਦਾ ਨਾ, ਤਾਂ ਸਾਡੇ ਬਹੁਤ ਦੁੱਖ ਲੱਗਦਾ ਹੈਗਾ। ਅਸੀਂ ਦਰਖਤ ਲਾਉਣੇ ਆ ਤਾਂ ਤੁਹਾਡੇ ਵਰਗੇ ਵਿਦਵਾਨ ਕਮੈਂਟ ਕਰਨ ਵਾਲੇ ਨੇ।
ਅਸੀਂ ਤਾਂ ਕਮੈਂਟ ਕਰਨ ਵਾਲੇ ਹੈਗੇ ਆ, ਅਸੀਂ ਤਾਂ ਉਹ ਵਿਦਵਾਨ ਆ ਵੀ ਜਦੋਂ ਵੀ ਕੋਈ ਮੁੱਦਾ ਉੱਠਦਾ ਅਸੀਂ ਕਮੈਂਟ ਕਰਨਾ ਏਸੀ 'ਚ ਬਹਿ ਕੇ।
ਹਾਂ, ਏਸੀ 'ਚ ਬਹਿ ਕੇ
ਨਾ ਤਾਂ ਅਸੀਂ ਦਰਖਤ ਲਾਈਏ ਹੈ, ਅਸੀਂ ਦੋ ਤੁਪਕੇ ਮੂਤ ਦੇ ਕਰਨੇ ਨੇ, ਪੰਦਰਾਂ ਵੀਹ ਲੀਟਰ ਪਾਣੀ ਡੋਲਦੇ ਆ, ਅਸੀਂ ਉਹ ਲੋਕ ਆਂਗੇ
ਪੰਦਰਾਂ ਵੀਹ ਲੀਟਰ ਪਾਣੀ ਡੋਲਣਾ, ਉੱਥੇ ਗੱਲ ਆਉਂਦੀ ਹੈ ਨਾ। ਹਾਂ, ਲੈ ਵੀ ਕਿਸਾਨ ਭਰਾਵੋ, ਆਪਣੀ ਇਹ ਵੀਡੀਓ ਕੋਈ ਕਾਸੇ ਵਾਲੀ ਨਹੀਂ ਹੈਗੀ ਹੈ ਨਾ, ਆਪਣਾ ਇਹ ਸਿਰਫ ਮੈਸੇਜ ਦੇਣਾ ਕਿਸਾਨ ਭਰਾਵਾਂ ਨੂੰ ਵੀ ਮੇਰੇ ਵੀਰ ਬਣ ਕੇ ਯਾਰ ਦੇਖੋ, ਜਿਹੜੇ ਜੇ ਦਰਖਤ ਨੇ ਤਾਂ ਆਪਾਂ ਦੋ ਚੀਜ਼ਾਂ ਭਰਾਵੋ ਮੁੱਲ ਨਹੀਂ ਮਿਲਦੀਆਂ, ਇੱਕ ਹਵਾ ਤੇ ਇੱਕ ਪਾਣੀ।
ਵੀ
ਭਰਾ ਬਣ ਕੇ ਹਰੇਕ ਕੋਲੇ ਟਰੈਕਟਰ ਖੜੇ ਹੁੰਦੇ ਨੇ, ਹਨਾ। ਜੇ ਕੋਈ ਚੱਲ ਚਾਣ ਚੱਕ ਗੱਲ ਹੋ ਗਈ, ਕੋਈ ਚਾਣ ਚੱਕ ਅੱਗ ਲੱਗ ਗਈ ਨੇਰੀ 'ਚ, ਉੱਥੇ ਦਾ ਮੱਚਣੀ ਮੱਚਣਾ ਚਾਹੁੰਦਾ, ਉਹਦਾ ਪ੍ਰਮਾਤਮਾ ਦਾ ਕਹਿਰ ਹੋ ਗਿਆ।
ਮੌਜੂਦਾ ਟਾਈਮ ਨੂੰ ਦੇਖਦੇ ਹੋਏ ਏਸੀ ਵੀ ਲੋੜ ਬਣ ਗਈ, ਏਸੀ ਲਾਓ ਪਰ ਵੱਧ ਤੋਂ ਵੱਧ ਨਾਲ ਦਰਖਤ ਵੀ ਲਾਓ।
ਹਾਂ ਹਾਂ,
ਜਿਵੇਂ ਆਪਾਂ ਕਿਹਾ ਵੀ ਦਰਖਤਾਂ ਨੂੰ ਅੱਗ, ਵੀ ਬਾਈ ਤੁਸੀਂ ਟਰੈਕਟਰਾਂ ਦੇ ਦੋ ਸਾਈਡ ਲਾ ਲਓ, ਜਿੱਥੇ ਦਰਖਤ ਲੱਗੇ ਹੋਏ ਨੇ ਉਹਨਾਂ ਨੂੰ ਅੱਗ ਲੱਗਣ ਤੋਂ ਬਚਾਓ, ਹੈਨਾ।
ਦਰਖਤ ਵੀ ਲਾਓ, ਹਾਂ ਬਚਾਓ, ਹਾਂ ਹਾਂ,
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੈਸੇਜ ਸਾਡਾ ਕਿਵੇਂ ਲੱਗਿਆ ਉਹ ਜ਼ਰੂਰ ਦੱਸਿਓ। ਇੱਕ ਹੋਰ, ਰੁੱਖ ਬਚਾਓ ਤੇ ਕੁੱਖ ਬਚਾਓ, ਇਹ ਨਾਰਾ ਕਾਮਯਾਬ ਕਰੋ, ਵੱਧ ਤੋਂ ਵੱਧ ਦਰਖਤ ਲਾਓ ਮੋਟਰਾਂ ਦੇ ਆਸੇ-ਪਾਸੇ।
ਕੁੱਖ ਬਚਾਓ।
ਇਹ ਸਿਰਫ ਅਸੀਂ ਇੱਕ ਮੈਸੇਜ ਦੇਣ ਨੂੰ ਵੀਡੀਓ ਬਣਾਈ ਆ, ਨਹੀਂ ਦੀ ਕੋਈ ਨਹੀਂ ਏਸੀ ਵਾਲੀਆਂ ਇੱਥੇ ਏਸੀ ਲਾਉਂਦਾ ਖੇਤ ਵਾਲੀਆਂ ਮੋਟਰਾਂ ਤੇ, ਸਾਨੂੰ ਤਾਂ ਸਾਡੇ ਏਸੀ ਦਰਖਤ ਹੀ ਨੇ, ਠੀਕ ਆ।
ਏਸੀ ਨੇ ਦਰਖਤ ਨੇ,
ਵਿੱਚ ਕਹਿ ਦਿੰਦੇ ਨੇ ਵੀ ਤੁਸੀਂ ਦਰਖਤ ਮਚਾਉਣੇ ਹੋ, ਹਾਂ ਬਾਈ ਅਸੀਂ ਦਰਖਤ ਸਾਤੋਂ ਭੁੱਲ ਭੁਲੇਖੇ ਲੱਗ ਜਾਂਦੀ ਆ ਅੱਗ, ਅਸੀਂ ਗਲਤੀ ਮੰਨਦੇ ਆ, ਪਰ ਅਸੀਂ ਅਸੀਂ ਦਰਖਤ ਲਾਉਣੇ ਵੀ ਆ, ਵੱਧ ਤੋਂ ਵੱਧ ਉਹਨਾਂ ਨੂੰ ਪਾਣੀ ਵੀ ਪਾਉਣੇ ਆ।
ਪਰ ਲਾਉਣੇ ਵੀ ਆ। ਹਾਂ।
ਪਰ ਜਿਹੜੇ ਫੇਸਬੁੱਕ ਵਾਲੇ ਵਿਦਵਾਨ ਨੇ ਸਿਰਫ ਉਹ ਕਮੈਂਟਾਂ ਵਾਲੇ ਨੇ। ਧੰਨਵਾਦ।